ਸਿਮਰਜੀਤ ਸਿੰਘ ਦੀ ਡਾਇਰੈਕਸ਼ਨ 'ਚ ਬਣੀ Nikka Zaildar 4 ਦੀ ਗੱਲ ਕਰੀਏ ਤਾਂ ਹਾਲ ਫਿਲਹਾਲ ਹੀ ਫਿਲਮ ਰਿਲੀਜ਼ ਹੋ ਚੁੱਕੀ ਹੈ ਸਿਨੇਮਾ ਘਰਾਂ ਵਿੱਚ। ਤੁਹਾਨੂੰ ਦੱਸ ਦਈਏ ਕਿ ਨਿੱਕਾ ਜੋ ਕਿ ਇੱਕ ਪਿੰਡ ਦਾ ਮੁੰਡਾ ਹੈ ਤੇ ਇੱਕ ਕੁੜੀ ਸ਼ਹਿਰ ਦੀ ਐਂਜਲ ਦੇ ਨਾਲ ਉਹਨੂੰ ਹੋ ਜਾਂਦਾ ਹੈ ਪਿਆਰ, ਜਿਸ ਤੋਂ ਬਾਅਦ ਦੋਵੇਂ ਵਿਆਹ ਕਰਾ ਲੈਂਦੇ ਨੇ ਤੇ ਵਿਆਹ ਤੋਂ ਬਾਅਦ ਅੜਬ ਦਾਦੀ ਤੇ ਮਾਡਰਨ ਨੂੰਹ ਦੀ ਤਕਰਾਰ ਦੇਖਣ ਨੂੰ ਮਿਲ ਰਹੀ ਹੈ। ਵਿਆਹ ਤੋਂ ਬਾਅਦ ਨਿੱਕੇ ਤੇ ਨਿੱਕੇ ਦੇ ਪਰਿਵਾਰ ਨੂੰ ਇੱਕ ਵੱਡਾ ਰਾਜ਼ ਕੁੜੀ ਬਾਰੇ ਪਤਾ ਚੱਲਦਾ ਹੈ, ਜੋ ਕਿ ਸਭ ਨੂੰ ਹੈਰਾਨ ਕਰ ਦਿੰਦਾ ਹੈ, ਜੋ ਕਿ ਕਹਾਣੀ ਨੂੰ ਹਫੜਾ ਦਫੜੀ ਅਤੇ ਡਰਾਮੇ ਦੇ ਰੋਲਰ ਕੋਸਟਰ ਦੇ ਵਿੱਚ ਬਦਲ ਦਿੰਦਾ ਹੈ। ਫਿਲਮ ਦੇ ਵਿੱਚ romance, comedy and full on family drama ਦੇਖਣ ਨੂੰ ਮਿਲ ਰਿਹਾ ਹੈ। ਫਿਲਮ ਵਿੱਚ Ammy Virk ਨਿੱਕੇ ਦੇ ਕਿਰਦਾਰ ਵਿੱਚ, Sonam Bajwa ਐਂਜਲ ਦੇ ਕਿਰਦਾਰ ਵਿੱਚ, ਨਿਰਮਲ ਰਿਸ਼ੀ ਜੀ ਦਾਦੀ ਦੇ ਕਿਰਦਾਰ ਵਿੱਚ। ਇਹਨਾਂ ਤੋਂ ਇਲਾਵਾ ਬਾਕੀ ਸਾਰੇ ਕਿਰਦਾਰ ਵੀ ਬਹੁਤ ਕਮਾਲ ਦੇ ਨੇ। ਫਿਰ ਭਾਵੇਂ ਸੋਨੀਆ ਦੇ ਕਿਰਦਾਰ ਦੀ ਗੱਲ ਕਰੀਏ ਜਾਂ ਫਿਰ ਤੂਤੇ ਦੇ ਕਿਰਦਾਰ ਦੀ ਜਾਂ ਅੰਮ੍ਰਿਤ ਅੰਬੀ। ਐਂਡ Nikka Zaildar 4 ਦੇ ਵਿੱਚ ਸ਼ਾਂਤੀ ਦੀ ਗੱਲ ਨਾ ਹੋਵੇ ਤਾਂ ਇਹ ਤਾਂ ਹੋ ਹੀ ਨਹੀਂ ਸਕਦਾ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਨਿਸ਼ਾ ਬਾਨੋ ਨੇ ਸ਼ਾਂਤੀ ਦੇ ਕਿਰਦਾਰ ਨਾਲ ਖੂਬ ਤਾਰੀਫਾਂ ਤੇ ਤਾੜੀਆਂ ਬਟੋਰੀਆਂ। ਇਸ ਤੋਂ ਇਲਾਵਾ ਫਿਲਮ ਦੇ ਵਿੱਚ ਕੁਝ ਪੰਜਾਬੀ Actors Cameo ਕਰਦੇ ਵੀ ਨਜ਼ਰ ਆਉਣਗੇ, ਇਹ ਤੁਹਾਡੇ ਲਈ ਸਰਪ੍ਰਾਈਜ਼ ਹੈ। ਸੋ ਫਿਲਮ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋ ਚੁੱਕੀ ਹੈ, ਜ਼ਰੂਰ ਦੇਖਣ ਜਾਓ ਤੇ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ ਕਿ ਤੁਹਾਨੂੰ ਇਹ ਫਿਲਮ ਕਿਵੇਂ ਲੱਗੀ।